ਜੀ ਸਰ ਅੱਜ ਥਾਣਾ ਬਾਗਾਪੁਰਾਣਾ ਵਿਖੇ ਇੱਕ ਐਕਸੀਡੈਂਟ ਦੀ ਸੂਚਨਾ ਮਸੂਲ ਹੋਈ ਸੀ ਕਿ ਬੱਸ ਸਟੈਂਡ ਪਿੰਡ ਨੱਥੋਕੇ ਵਿਖੇ ਇੱਕ ਐਕਸੀਡੈਂਟ ਦਰਜਾਣਾ ਇੱਕ ਲੇਡੀਜ਼ ਦੀ ਡੈਥ ਹੋਈ ਹੈ ਜਿਸ ਤੇ ਡਿਊਟੀ ਅਫਸਰ ਐਸਸੀ ਅਮਰਜੀਤ ਸਿੰਘ ਮੌਕੇ ਪਰ ਪੁੱਜਿਆ ਸੀ ਜਿੱਥੇ ਦਰਜੀਤ ਕੌਰ ਵਾਈਫ ਆਫ ਲਖਮੀ ਸਿੰਘ ਵਾਸੀ ਉਗੋਕੇ ਦੀ ਇੱਕ ਸਕੋਰਪਿਓ ਗੱਡੀ ਚਾਲਕ ਵੱਲੋਂ ਫੇਟ ਮਾਰਨ ਕਰਨ ਡੈਥ ਹੋ ਗਈ ਸੀ ਜਿੱਥੇ ਕਿ ਇਸੇ ਅਮਰਜੀਤ ਸਿੰਘ ਵੱਲੋਂ ਗੱਡੀ ਸੜਕ ਤੇ ਖੜੀ ਹੋਣ ਕਰਕੇ ਉਸ ਨੂੰ ਸਾਈਡ ਤੇ ਲਗਾਇਆ ਜਾ ਰਿਹਾ ਸੀ ਜਿੱਥੋਂ ਕੁਝ ਲੋਕ ਇਮੋਸ਼ਨਲ ਹੁੰਦੇ ਉਸ ਨੂੰ ਰੋਕਣ ਲੱਗੇ ਅਤੇ ਉਹਨਾਂ 'ਤੇ ਦੋਸ਼ ਲਗਾਇਆ ਗਿਆ ਕਿ ਉਸ ਵੱਲੋਂ ਕੋਈ 50000 ਰੁਪਏ ਹਾਸਲ ਕੀਤੇ ਗਏ ਹਨ ਜਦਕਿ ਇਸ ਸਬੰਧੀ ਪੁਖਤਾ ਤੌਰ ਤੇ ਜਾਂਚ ਕੀਤੀ ਗਈ ਹੈ ਕੋਈ ਵੀ ਇਸ ਤਰ੍ਹਾਂ ਦਾ ਤੱਥ ਸਾਹਮਣੇ ਨਹੀਂ ਆਇਆ ਉਹਨਾਂ ਵੱਲੋਂ ਲਗਾਏ ਗਏ ਦੋਸ਼ ਜੋ ਬੇਬਨਿਆਦ ਹਨ ਮੌਕਾ ਪਰ ਦਰਜੀਤ ਕੌਰ ਦੀ ਜੋ ਡੈੱਡ ਬਡੀ ਹੈ ਉਹ ਸਿਵਲ ਹਸਪਤਾਲ ਦੀ ਮਾਰਚਰੀ ਵਿੱਚ ਰੱਖਾ ਦਿੱਤੀ ਗਈ ਹੈ ਅਤੇ ਇਸ ਦਾ ਘਰ ਵਾਲਾ ਲਖਵੀਰ ਸਿੰਘ ਜੋ ਕਿ ਡਰਾਈਵਰ ਹੈ ਅਤੇ ਫਿਲਹਾਲ ਇਹ ਪੰਜਾਬ ਤੋਂ ਬਾਹਰ ਹੈ ਉਸ ਦੇ ਹੋਂ ਪਰ ਕੱਲ੍ਹ ਬਿਆਲ ਲਿੱਕੇ ਅਗਲੀ ਕਾਰਵਾਈ ਅਮਲੇ ਵਿੱਚ ਲਿਆਂਦੀ ਜਾਵੇਗੀ